ਆਓ ਸੁਣਦੇ ਹਾਂ ਪ੍ਰਗਟ ਸਿੰਘ ਸਤੋਜ ਦੀ ਕਹਾਣੀ ਗਲਤ ਮਲਤ ਜ਼ਿੰਦਗੀ ਮੌਸਮ ਹਮਸ ਭਰਿਆ ਹੈ ਐਨ ਤੂਫਾਨ ਆਉਣ ਤੋਂ ਪਹਿਲਾਂ ਵਰਗੇ ਸ਼ਾਂਤੀ ਪਰ ਮੈਂ ਉਸ ਤੇ ਘਰ ਅੱਜ ਤੂਫਾਨ ਜ਼ਰੂਰ ਲਿਆ ਦੇਣਾ ਹੈ ਉਸਨੇ ਮੈਨੂੰ ਸਮਝਿਆ ਕੀ ਹੈ ਮੈਂ ਇੰਨਾ ਵੀ ਗਿਆ ਗੁਜ਼ਰਿਆ ਨਹੀਂ ਹੋਇਆ ਕਿ ਆਪਣਾ ਹੱਕ ਖਹਾ ਕੇ ਅਜੇ ਵੀ ਚੁੱਪ ਬੈਠਾ ਰਹਾਂਗਾ ਮੈਂ ਵੀ ਉਸ ਨੂੰ ਅੱਜ ਦਿਖਾ ਦੇਣਾ ਹੈ ਜੇ ਤੂੰ ਮੇਰੇ ਨਾਲ ਇੰਨੀਆਂ ਕਰ ਸਕਦਾ ਤਾਂ ਬਾਣੀਆਂ ਦੇ ਮੈਂ ਵੀ ਨਹੀਂ ਜੰਮਿਆ ਧਿਆਲ ਹੈ ਅੱਜ ਜਿਹੜੇ ਭਗਵਾਨ ਨੂੰ ਧਿਆਉਣਾ ਮੰਨ ਲੈ ਜਿਹੜੀਆਂ ਮਨੋਤਿਆਂ ਮੰਨਣੀਆਂ ਨੇ ਮੈਂ ਕਿਹਾ ਸੁਣ ਲੋ ਮੈਂ ਕਦੋਂ ਦੀ ਬੋਲ ਮਾਰੀ ਜਾਨੀ ਐ ਮੇਰੀ ਪਤਨੀ ਰਸੋਈ ਚ ਰੋਟੀਆਂ ਲਾਉਂਦੀ ਹਟ ਕੇ ਮੇਰੇ ਸਿਰ ਤੇ ਆ ਖੜੀ ਹੈ ਮੈਂ ਤਰਬਕ ਕੇ ਉਸ ਵੱਲ ਦੇਖਦਾ ਹਾਂ ਜਿਵੇਂ ਕਈ ਸਾਲਾਂ ਤੋਂ ਵਿਛੜੇ ਨੂੰ ਮਸਾ ਮਸਾ ਪਹਿਚਾਨ ਰਿਹਾ ਹੋਵਾਂ ਬਾਹਰ ਮੁੰਡਾ ਰੋਈ ਜਾਂਦਾ ਉਹਨੂੰ ਦੇਖ ਲੈ ਜਾ ਕੇ ਮੈਂ ਰੋਟੀਆਂ ਲੱਗ ਰਹੀਆਂ ਪਤਨੀ ਮੇਰੇ ਵੱਲ ਵੱਖਰੀ ਜਿਹੀ ਤਰ੍ਹਾਂ ਦੇਖਦੀ ਮੁੜ ਰਸੋਈ ਵਿੱਚ ਜਾਵੜਦੀ ਹੈ ਮੈਂ ਬਾਹਰੋਂ ਆਪਣੇ 3 ਸਾਲ ਦੇ ਮੁੰਡੇ ਨੂੰ ਚੁੱਕ ਅੰਦਰ ਕਮਰੇ ਵਿੱਚ ਆ ਗਿਆ ਹਾਂ ਥੋੜੀ ਦੇਰ ਬਾਅਦ ਪਤਨੀ ਗਿੱਲੇ ਹੱਥ ਤੌਲੀਏ ਨਾਲ ਪਹੁੰਚਦੀ ਅੰਦਰ ਆ ਜਾਂਦੀ ਹੈ ਥੋੜੀ ਚਾਕਣੀ ਅੱਜ ਕਿਵੇਂ ਉਪਰੀ ਉਪਰੀ ਜਿਹੀ ਲੱਗ ਰਹੀ ਹੈ ਪਤਨੀ ਮੇਰੀਆਂ ਅੱਖਾਂ ਵੱਲ ਵੇਖਦੀ ਮੇਰੇ ਅੰਦਰਲੀ ਉਥਲ-ਪੁਥਲ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ ਨਾ ਤੈਨੂੰ ਉਹੀ ਵਹਿਮ ਹੈ ਮੈਂ ਆਪਣੇ ਆਲੇ-ਦੁਆਲੇ ਝੂਠ ਦੀ ਦੀਵਾਰ ਚਿੰਦਾ ਹਾਂ ਤਾਂ ਕਿ ਉਹ ਮੇਰੇ ਅੰਦਰ ਪ੍ਰਵੇਸ਼ ਨਾ ਕਰ ਜਾਵੇ ਰੋਟੀ ਲਿਆਵਾਂ ਪਤਨੀ ਪੁੱਛਦੀ ਹੈ ਹੈ ਹਾਂ ਮੈਂ ਆਪਣੇ ਅੰਦਰਲੇ ਸਮੁੰਦਰ 'ਚ ਤਿਲਕ ਦਾ ਤਿਲਕ ਦਾ ਮੁੜ ਪਰਤ ਕੇ ਉਸ ਨੂੰ ਹਾਂ ਕਰ ਦਿੰਦਾ ਹਾਂ ਤੇ ਮੂਡ ਉਸੇਸੁੰਦਰ ਵਿੱਚ ਟੁੱਬੀ ਮਾਰ ਜਾਂਦਾ ਹਾਂ ਕਦੇ ਮਾਂ ਵੀ ਇੰਨੀ ਨਿਰਮੋਹੀ ਬਣ ਜਾਵੇਗੀ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਪਰ ਜੇ ਕਦੇ ਇਹ ਸੱਚ ਹੋ ਜਾਵੇ ਤਾਂ ਤਾਂ ਬੰਦੇ ਅੰਦਰ ਅਜਿਹੇ ਝਖੜ ਝੂਲਦੇ ਨੇ ਕਿ ਜਿੱਥੋਂ ਦੀ ਇਹ ਲੰਘ ਜਾਣ ਸਭ ਕੁਝ ਪਲਾਂ ਵਿੱਚ ਤਹਿ ਸੁਨਹਿਸ ਮਾਂ ਨੂੰ ਤਾਂ ਮੈਂ ਦੂਜਾ ਨਹੀਂ ਪਹਿਲਾ ਰੱਬ ਮੰਨਦਾ ਸੀ ਫੇਰ ਉਸ ਨੂੰ ਕੀ ਮਜਬੂਰੀ ਆ ਪਈ ਸੀ ਕਿ ਉਸਨੇ ਮੇਰਾ ਮਾਸ ਵੱਢ ਕੇ ਦੂਜੇ ਨੂੰ ਖਵਾ ਦਿੱਤਾ ਜਦ ਮੈਨੂੰ ਪਤਾ ਲੱਗਿਆ ਤਾਂ ਮੈਂ ਜਿਉਂਦਾ ਹੀ ਮਰ ਗਿਆ ਸੀ ਮਾਂ ਨੇ ਮਾਰ ਦਿੱਤਾ ਸੀ ਮਾਂ ਨੇ ਆਪਣੇ ਹਿੱਸੇ ਦੀ ਸਾਰੀ ਜ਼ਮੀਨ ਵੱਡੇ ਦੇ ਨਾਮ ਲਗਵਾ ਦਿੱਤੀ ਮੈਂ ਰਿਸ਼ਤੇਦਾਰ ਵੀ ਬਥੇਰੇ ਬੁਲਾਏ ਪਰ ਉਸਨੇ ਕਿਸੇ ਦੀ ਨਾ ਮੰਨੀ ਉਲਟਾ ਮੇਰਾ ਭਰਾ ਮੈਨੂੰ ਮਾਰਨ ਆਇਆ ਪਤਨੀ ਨੇ ਤਾਂ ਮੈਨੂੰ ਪਹਿਲਾਂ ਬਥੇਰਾ ਸਮਝਾਇਆ ਸੀ ਇਹ ਕਾਲਾ ਨਾਗ ਐ ਕਾਲਾ ਨਾਗ ਇਹਨੂੰ ਦੁੱਧ ਨਾ ਪਲਾ ਇੱਕ ਦਿਨ ਤੈਨੂੰ ਹੀ ਡੰਗੂ ਲੈ ਹੈ ਬੋਲੀ ਖੂਨ ਦੇ ਰਿਸ਼ਤੇ ਐ ਕਦੇ ਟੁੱਟਦੇ ਨੇ ਮੈਨੂੰ ਉਸ ਦੀਆਂ ਗੱਲਾਂ ਭੈੜੀਆਂ ਲੱਗਦੀਆਂ ਤੂੰ ਤਾਂ ਸਤਜੁਗ ਦੀਆਂ ਗੱਲਾਂ ਕਰਦਾ ਹੁਣ ਪਹਿਲਾਂ ਦੇ ਸਮੇਂ ਵਾਲਾ ਖੂਨ ਨਹੀਂ ਰਿਹਾ ਉਹ ਸਮਾਜ ਦੇ ਅਜੋਕੇ ਸੱਚ ਦਾ ਸ਼ੀਸ਼ਾ ਮੈਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀ ਪਰ ਮੈਂ ਅੱਖਾਂ ਮੀਟ ਲੈਂਦਾ ਪਰ ਜਦ ਜ਼ਮੀਨ ਵੱਡੇ ਦੇ ਨਾਂ ਲੱਗ ਗਈ ਤਾਂ ਮੇਰੀਆਂ ਅੱਖਾਂ ਮੂੰਹ ਕੰਨ ਸਭ ਕੁਝ ਖੁੱਲ ਗਿਆ ਮੁੜ ਬੰਦ ਨਾ ਹੋਇਆ ਮੈਨੂੰ ਪਿਛਲੇ ਸਮੇਂ ਦੌਰਾਨ ਉਹਨਾਂ ਵੱਲੋਂ ਮੇਰੇ ਨਾਲ ਕੀਤੀਆਂ ਵਧੀਆਂ ਕਿਆਂ ਇਸ ਅਣਹੋਣੀ ਲਈ ਉਹਨਾਂ ਦਾ ਅਭਿਆਸ ਲੱਗੀਆਂ ਜੇ ਮੈਂ ਪਹਿਲਾਂ ਹੀ ਸੁਚੇਤ ਹੋ ਜਾਂਦਾ ਤਾਂ ਪਹਿਲੀ ਵਾਰ ਵੱਡੇ ਨੇ ਮੇਰੇ ਨਾਲ ਓਦੋਂ ਗੱਲ ਕੀਤੀ ਜਦ ਮੈਂ ਕਿਸੇ ਦੋਸਤ ਕੋਲ 3-4 ਦਿਨਾਂ ਲਈ ਬਾਹਰ ਗਿਆ ਸੀ ਮੈਨੂੰ ਪਿੰਡੋਂ ਮਾਮੇ ਦਾ ਫੋਨ ਆਇਆ ਮੱਖਣ ਅੱਡ ਹੁੰਦਾ ਕਹਿੰਦਾ ਪਿਆ ਹੋਇਆ ਘਰ ਮੈਂ ਲੈਣਾ ਹੁਣ ਕਿਵੇਂ ਕਰੀਏ ਮਾਮਾ ਜੀ ਅਜੇ ਉਸ ਨੂੰ ਅੱਡ ਹੋਣ ਨੂੰ ਕੀ ਹੋਇਆ ਸੀ 3 ਮਹੀਨੇ ਤਾਂ ਵਿਆਹ ਨੂੰ ਹੋਏ ਨੇ ਅਸੀਂ ਤਾਂ ਬਥੇਰਾ ਸਮਝਾ ਕੇ ਦੇਖ ਲਿਆ ਮੰਨਦਾ ਤਾਂ ਹੈ ਨਹੀਂ ਕਿਸੇ ਦੀ ਚੱਲ ਐ ਕਰੋ ਫਿਰ ਜੇ ਨਹੀਂ ਮੰਨਦਾ ਤਾਂ ਜਿਹੜਾ ਘਰ ਕਹਿੰਦੇ ਦੇ ਦਿਓ ਮੈਂ ਬਹੁਤਾ ਬਖੇੜੇ ਵਿੱਚ ਪੈਣਾ ਠੀਕ ਨਾ ਸਮਝਿਆ ਜਦ ਮੈਂ ਵਾਪਸ ਪਿੰਡ ਆਇਆ ਤਾਂ ਮਾਂ-ਬਾਪ ਨਾਲ ਮੇਰਾ ਸਮਾਨ ਤੂੜੀ ਵਾਲੇ ਕਮਰੇ ਵਿੱਚ ਪਿਆ ਸੀ ਫਿਰ ਕਿੰਨੇ ਸਮੇਂ ਵਿੱਚ ਹੌਲੀ-ਹੌਲੀ ਮੈਂ ਉਸਨੂੰ ਬੈਠਣ ਜੋਕਰਾਂ ਕੀਤਾ ਲਓ ਜੀ ਰੋਟੀ ਰੋਟੀ ਕਿੱਥੇ ਖੋ ਗਏ ਪਤਨੀ ਨੇ ਮੁਸਕਰਾਉਂਦਿਆਂ ਕਿਹਾ ਉਸਦੀ ਮੁਸਕਰਾਹਟ ਪਿੱਛੇ ਛੁਪਿਆ ਵਿਅੰਗ ਮੈਨੂੰ ਪਰਤੱਖ ਦਿਿਸ ਪਿਆ ਮੈਂ ਰੋਟੀ ਖਾਣ ਲੱਗ ਪਿਆ ਉਹ ਪਤਾ ਨਹੀਂ ਕੀ ਬੋਲਦੀ ਗਈ ਮੈਨੂੰ ਉਹਦੀ ਕੋਈ ਗੱਲ ਸਮਝ ਨਾ ਆਈ ਮੈਂ ਬਸ ਉਪਰੀ ਜਿਹੀ ਹਾਂ ਕਰਦਾ ਰਿਹਾ ਮੇਰੇ ਮਨ ਚ ਤਾਂ ਉਸਦੀ ਇੱਕੋ ਗੱਲ ਗੁੱਲ ਮੇਖ ਵਾਂਗ ਗੱਡੀ ਪਈ ਐ ਤੂੰ ਬੰਦਾ ਬਣਾਇਆ ਕਿਸੇ ਨੇ ਤੂੰ ਤਾਂ ਨਾ ਮਰਦ ਨਾ ਮਰਦ ਸ਼ਰੀਕ ਚਾਹੇ ਤੇਰੇ ਸਿਰ ਤੇ ਹੱਗ ਜਾਣ ਤੈਨੂੰ ਫੇਰ ਵੀ ਸੁਰਤ ਨਹੀਂ ਆਉਣੀ ਹੁਣ ਜਦੋਂ ਉਹ ਆਪਣੇ ਹਿੱਸੇ ਦੀ ਜ਼ਮੀਨ ਵੀ ਲੈ ਗਿਆ ਤੇਰੇ ਨਉਤੇ ਕੀ ਹੋਊ ਹੁਣ ਆਪ ਤਾਂ ਮਰੇ ਹੀ ਪਏ ਆਂ ਸ਼ਰੀਕ ਤਾਂ ਨਸਿਰ ਉੱਚਾ ਚੁੱਕ ਕੇ ਤੁਰ ਲੈ ਪਰ ਤੇਰੇ ਤੇ ਮਿੱਟੀ ਦੀ ਢੇਰੀ ਤੇ ਕੀ ਅਸਰ ਆਇਨਾ ਗੱਲਾਂ ਦਾ ਜਦੋਂ ਦੀ ਪਤਨੀ ਨੇ ਇਹ ਗੱਲ ਕਹੀ ਹੈ ਉਦੋਂ ਤੇ ਮੇਰੇ ਅੰਦਰ ਭਾਂਬੜ ਮਚਣ ਲੱਗ ਪਏ ਨੇ ਕ੍ਰੋਧ ਦਾ ਗੋਲਾ ਮੇਰੇ ਸਿਰ ਨੂੰ ਚੜਨ ਲੱਗਿਆ ਹੈ ਜੀ ਕਰਨ ਲੱਗਦਾ ਹੈ ਬੰਬ ਵਾਂਗ ਫਟ ਜਾਵਾਂ ਆਪ ਤਬਾਹ ਹੋ ਜਾਵਾਂ ਤੇ ਆਪਣੇ ਆਲੇ ਦੁਆਲੇ ਦਾ ਸਭ ਕੁਝ ਤਹਸ ਨਹਸ ਕਰ ਦੇਵਾਂ ਮੈਂ ਆਪਣੀ ਪਤਨੀ ਸਾਹਮਣੇ ਨੀਵਾਂ ਨਹੀਂ ਹੋਣਾ ਚਾਹੁੰਦਾ ਮੈਂ ਤਾਂ ਹਰ ਬਾਰੀ ਲੰਬੀ ਸੋਚਦਾ ਚੁੱਪ ਕਰਦਾ ਰਿਹਾ ਸੀ ਪਰ ਮੇਰੀ ਐਸੀ ਸੋਚ ਨੇ ਮੈਨੂੰ ਮੇਰੀ ਪਤਨੀ ਅੱਗੇ ਨਾ ਮਰਦ ਬਣਾ ਦਿੱਤਾ ਡਰਪੋਕ ਤੇ ਕਮਜ਼ੋਰ ਹੁਣ ਮੈਂ ਉਸ ਨੂੰ ਵਿਖਾ ਦੇਣਾ ਏ ਤੇਰਾ ਸੁੱਖਾ ਕਮਜ਼ੋਰ ਨਹੀਂ ਮੈਂ ਆਪਣੀ ਮਰਦਾਨਗੀ ਦੇ ਡਿੱਗ ਰਹੇ ਮিনার ਨੂੰ ਉਸ ਦੀਆਂ ਅੱਖਾਂ ਅੱਗੇ ਮੋੜੂ ਸਾਰਾਂਗਾ ਅੱਜ ਤੋਂ ਬਾਅਦ ਉਹ ਮੈਨੂੰ ਕਦੇ ਨਹੀਂ ਕਹੇਗੀ ਤੇਰੇ 'ਚ ਤਾਂ ਭੋਰਾ ਅਣਖ ਨਹੀਂ ਐ ਮੇਰੇ ਚਣਖ ਹੈ ਰਾਜੀ ਕੱਲ ਦਾ ਸੂਰਜ ਤੇਰੇ ਸੁੱਖੇ ਦੀ ਅਣਖ ਦੀ ਗਵਾਹੀ ਲੈ ਕੇ ਚੜੇਗਾ ਤੂੰ ਦੇਖਦੀ ਜਾਈ ਮੇਰਾ ਅੰਦਰ ਬੋਲਦਾ ਹੈ ਪਤਨੀ ਭਾਂਡੇ ਮਾਂਜ ਕੇ ਮੰਜੇ ਉੱਤੇ ਆ ਬੈਠੀ ਹੈ ਮੈਂ ਆਉਣ ਵਾਲੇ ਸਮੇਂ ਬਾਰੇ ਉਸ ਦਾ ਮਨ ਪੜਨ ਲਈ ਗੱਲ ਤੋਰਦਾ ਹਾਂ ਜੇ ਮੈਂ ਮਰ ਜਾ ਫਿਰ ਤੂੰ ਕੀ ਕਰੇਂਗੀ ਲੈ ਇਹੋ ਜੀਆਂ ਗੱਲਾਂ ਕਿਉਂ ਕਰਦਾ ਮਰਨ ਤੇਰੇ ਦੁਸ਼ਮਣ ਪਤਨੀ ਦੇ ਇਸ ਜਵਾਬ ਤੇ ਮੈਨੂੰ ਲੱਗਦਾ ਹੈ ਜਿਵੇਂ ਮੈਂ ਗੱਲ ਬਹੁਤੀ ਕਰੜੀ ਪੁੱਛ ਗਿਆ ਹੋਵਾਂ ਫਿਰ ਮੈਂ ਗੱਲ ਨੂੰ ਹੋਰ ਨਰਮ ਕਰਕੇ ਦੁਹਰਾਉਂਦਾ ਹਾਂ ਜੇ ਮੈਂ ਕਈ ਸਾਲਾਂ ਲਈ ਬਾਹਰ ਬਗ ਜਾਂ ਘਰ ਨੂੰ ਤੂੰ ਕੱਲੀ ਸੰਭਲੇਂ ਮੇਰੀਆਂ ਅੱਖਾਂ ਅੱਗੇ ਜੇਲ੍ਹ ਦਿਸ ਰਹੀ ਸੀ ਬਾਹਰ ਕਿੱਥੇ ਉਹ ਮੇਰੀਆਂ ਬਿਨਾ ਸਿਰੋਂ ਪੈਰੋਂ ਗੱਲਾਂ ਤੇ ਹੈਰਾਨ ਹੁੰਦੀ ਹੈ ਨਾ ਮੰਨ ਲਓ ਜੇ ਮੈਂ ਬਗ ਜਾ ਮੈਨੂੰ ਨਹੀਂ ਤੇਰੀ ਕੋਈ ਸਮਝ ਆਉਂਦੀ ਉਹ ਨਾਰਾਜ਼ਗੀ ਜਿਹੀ ਵਿਖਾਉਂਦੀ ਪਾਸਾ ਵੱਟ ਜਾਂਦੀ ਜਿਵੇਂ ਮੈਨੂੰ ਵੇਖ ਕੇ ਆਪਣੇ ਮਨ ਦਾ ਬੂਹਾ ਭੇੜ ਲਿਆ ਹੋਵੇ ਉਸਨੇ ਮੈਨੂੰ ਆਪਣਾ ਮਨ ਪੜਨ ਤੋਂ ਪਹਿਲਾਂ ਹੀ ਦਰਾਂ ਵਿੱਚੋਂ ਵਾਪਸ ਮੋੜ ਦਿੱਤਾ ਹੁਣ ਮੈਂ ਉਸ ਤੇ ਸੌਂ ਜਾਣ ਦਾ ਇੰਤਜ਼ਾਰ ਕਰਦਾ ਹਾਂ ਉਹ ਮੇਰੇ ਨਾਲ ਕੁਝ ਧੇਰ ਗੱਲਾਂ ਕਰਦੀ ਹੈ ਤੇ ਫਿਰ ਮੁੰਡੇ ਨੂੰ ਦੁੱਧ ਦੇ ਕੇ ਸੌਂ ਜਾਂਦੀ ਹੈ ਮੈਨੂੰ ਉਸ ਸਮੇਂ ਦੀ ਇੰਨੀ ਬੇਸਬਰੀ ਹੋ ਰਹੀ ਹੈ ਕਿ ਮੈਂ ਬੀਤ ਰਹੇ ਇਕੱਲੇ ਇਕੱਲੇ ਮਿੰਟ ਨੂੰ ਗਿਣ ਰਿਹਾ ਹਾਂ ਸਮਾਂ ਕਿਹੜੀ ਦੀ ਚਾਲ ਤੁਰਦਾ ਮਸਾਂ 12 ਤੇ ਪਹੁੰਚਿਆ ਹੈ ਮੈਂ ਮੱਲਕ ਦੇਣੇ ਚੱਪਲਾਂ ਪਾਉਂਦਾ ਹਾਂ ਤੇ ਅੰਦਰ ਆ ਜਾਂਦਾ ਹਾਂ ਅਲਮਾਰੀ ਉਲਿਓ ਕਿਰਚ ਚੁੱਕ ਲਈ ਹੈ ਉਸ ਨੂੰ ਉਲਟਾ-ਪੁਲਟਾ ਕੇ ਕਿਸੇ ਕੀਮਤੀ ਸ਼ੈਵਾਂਗ ਨਿਹਾਰਦਾ ਹਾਂ ਤੇ ਫਿਰ ਡੱਬ ਵਿੱਚ ਦੇ ਲੈਂਦਾ ਹਾਂ। ﺍﻟमारी ਕੋਲੋਂ ਗੁਜ਼ਰਨ ਲੱਗਦਾ ਹਾਂ ਤਾਂ ਮੈਨੂੰ ਆਦਮ ਕੱਦ ਸ਼ੀਸ਼ੇ ਵਿੱਚੋਂ ਆਪਣਾ ਚਿਹਰਾ ਨਜ਼ਰ ਆਉਂਦਾ ਹੈ। ਇੱਕ ਪਲ ਰੁਕ ਕੇ ਮੈਂ ਸ਼ੀਸ਼ੇ ਵਿੱਚ ਆਪਣਾ ਚਿਹਰਾ ਨਿਹਾਰਦਾ ਹਾਂ। ਮੈਨੂੰ ਆਪਣਾ ਚਿਹਰਾ ਹੀ ਆਪਣਾ ਨਹੀਂ ਲੱਗਦਾ। ਮੈਂ ਹੋਰ ਨੇੜੇ ਹੁੰਦਾ ਹਾਂ ਤਾਂ ਮੱਥੇ ਵਿੱਚ ਪਿਆ ਟੱਕ ਦਾ ਪੱਕਾ ਨਿਸ਼ਾਨ ਮੈਨੂੰ ਯਕੀਨ ਦਵਾ ਜਾਂਦਾ ਹੈ ਕਿ ਤੂੰ ਸੁੱਖਾ ਹੀ ਹੈ ਮੈਂ ਨਿਸ਼ਾਨ ਉੱਪਰ ਹੱਥ ਫੇਰਦਾ ਹਾਂ ਜਿਵੇਂ ਉਹ ਦੁਬਾਰਾ ਤਾਜ਼ਾ ਹੋ ਗਿਆ ਹੋਵੇ ਤੇ ਉਸ ਵਿੱਚੋਂ ਲਹੂ ਸਿੰਮ ਸਿੰਮ ਮੇਰੇ ਮੂੰਹ ਉੱਤੇ ਘਰਾਣਾ ਚੱਲ ਪਈਆਂ ਹੋਣ ਉਸ ਦਿਨ ਵੀ ਇਸੇ ਤਰ੍ਹਾਂ ਘਰਾਣਾ ਚੱਲੀਆਂ ਸਨ ਜਦ ਕੰਧ ਦੀ ਲੜਾਈ ਪਿੱਛੇ ਵੱਡਾ ਮੇਰੇ ਸੁੱਤੇ ਪਏ ਦੇ ਸਿਰ ਵਿੱਚ ਗੰਡਾਸਾ ਮਾਰ ਗਿਆ ਸੀ ਉਹ ਆਇਆ ਤਾਂ ਮੈਨੂੰ ਮਾਰਨ ਦੇ ਇਰਾਦੇ ਨਾਲ ਹੀ ਸੀ ਪਾਰੇ ਨਿਸ਼ਾਨਾ ਗਲਤ ਲੱਗਣ ਕਾਰਨ ਮੈਂ 6 ਤੀ ਨਾਲ ਉੱਠ ਕੇ ਪਰਾ ਹੋ ਗਿਆ ਉਹ ਉਨੀ ਪੈਰੀਂ ਵਾਪਸ ਤੋੜ ਗਿਆ ਸੀ ਇਹ ਨਿਸ਼ਾਨ ਵੇਖ ਕੇ ਮੇਰਾ ਕ੍ਰੋਧ ਹੋਰ ਉਬਾਲੀ ਖਾ ਗਿਆ ਹੈ ਮੈਂ ਬਾਹਰ ਨਿਕਲਦਾ ਹਾਂ ਰਾਜੀ ਅਤੇ ਜੋਨੀ ਸੁੱਤੇ ਪਏ ਹਨ ਮੈਂ ਉਹਨਾਂ ਦੇ ਸਹਰਾਣੇ ਜਾ ਖੜਿਆ ਹਾਂ ਜੋਨੀ ਸੁੱਤਾ ਪਿਆ ਹੱਸ ਰਿਹਾ ਹੈ ਮੈਨੂੰ ਉਸਦੇ ਭੋਲੇ ਚਿਹਰੇ ਤੇ ਤਰਸ ਆਉਂਦਾ ਹੈ ਫਿਰ ਉਸਦਾ ਹਸਦਾ ਚਿਹਰਾ ਮੈਨੂੰ ਰੋਂਦਾ ਮਹਿਸੂਸ ਹੁੰਦਾ ਹੈ ਉਸਤੇ ਪਾਟੇ ਮੈਲੇ ਕਚਲੇ ਕੱਪੜੇ ਹਨ ਰਾਜੀ ਦਾ ਵੀ ਇਹੀ ਹਾਲ ਹੈ ਖਿੱਲਰੇ ਵਾਲ ਟੁੱਟੀਆਂ ਚੱਪਲਾ ਪੈਰਾਂ 'ਚ ਮੋਟੀਆਂ-ਮੋਟੀਆਂ ਬਿਆਈਆਂ ਚਿਹਰੇ ਤੇ ਬਿਆਈਆਂ ਜਿੰਨੀਆਂ ਕਰੂਰ ਝੁਰੜੀਆਂ ਜਿਵੇਂ ਕੋਈ ਭਿਖਾਰਨ ਹੋਵੇ ਉਹ ਦੋਵੇਂ ਬਾਰ ਵਿੱਚ ਖੜੇ ਮੇਰਾ ਇੰਤਜ਼ਾਰ ਕਰ ਰਹੇ ਹਨ ਪਰ ਮੈਂ ਨਹੀਂ ਆਉਂਦਾ ਜਦ ਮੈਂ ਵਾਪਸ ਪਰਤਦਾ ਹਾਂ ਉਦੋਂ ਤੱਕ ਉਹ ਖੜੇ ਖੜੇ ਹੀ ਪੱਥਰ ਦੇ ਬੁੱਤਾਂ ਵਿੱਚ ਬਦਲ ਜਾਂਦੇ ਹਨ ਰਾਜੀ ਪਾਸਾ ਪਰਤ ਦੀ ਮੈਨੂੰ ਵਹਿਣਾ ਵਿੱਚੋਂ ਕੱਢ ਲੈਂਦੀ ਹੈ ਮੈਂ ਜੋਨੀ ਦਾ ਇੱਕ ਵਾਰ ਮੂੰਹ ਚੁੰਮਦਾ ਹਾਂ ਤੇ ਕਿਰਚ ਨੂੰ ਸੰਭਾਲਦਾ ਬਾਹਰ ਨਿਕਲ ਜਾਂਦਾ ਹਾਂ ਬਾਹਰ ਫਿਰਨੇ ਤੇ ਆਉਂਦਾ ਹਾਂ ਤਾਮਰੂ ਬਾਬੇ ਦੇ ਘਰ ਦਾ ਬਾਹਰਲਾ ਬੱਲਵ ਜਗਦਾ ਦਿਸਦਾ ਹੈ ਉਸਦੇ ਬਾਅਦ ਅੱਗੇ ਚੌਂਕੜੀ ਸੁੰਨੀ ਪਈ ਹੈ ਮੈਨੂੰ ਬਾਬੇ ਅਮਰੂ ਦੀ ਗੱਲ ਯਾਦ ਆਉਂਦੀ ਹੈ ਉਹ ਪਰਸੋਂ ਚੌਂਕੜੀ ਤੇ ਬੈਠਾ ਮੇਰੀ ਸੁਣਾਈ ਕਿਸੇ ਘਟਨਾ ਤੇ ਟਿੱਪਣੀ ਕਰਦਾ ਜਿਵੇਂ ਮੈਨੂੰ ਸਮਝਾ ਰਿਹਾ ਸੀ ਹੁਣ ਉਹ ਵੇਲੇ ਨਹੀਂ ਰਹੇ ਪੁੱਤਰਾ ਸਤਜੋਗ ਵਾਲੇ ਹੁਣ ਤਾਂ ਸਾਰੀ ਜ਼ਿੰਦਗੀ ਗਲਤ ਮਲਤ ਜੀ ਹੋਈ ਪਈ ਐ ਜਿਵੇਂ ਕਈ ਰੰਗ ਡੁੱਲ ਕੇ ਇਕੱਠੇ ਹੋ ਜਾਣ ਫਿਰ ਉਹਨਾਂ ਦੀ ਕੋਈ ਪਹਿਚਾਨ ਨਹੀਂ ਰਹਿੰਦੀ ਅੱਜ ਦੇ ਜ਼ਮਾਨੇ ਦੇ ਬੰਦੇ ਵੀ ਬਸ ਐਂ ਹੋਏ ਪਏ ਨੇ ਸਾਨੂੰ ਕੋਈ ਪਤਾ ਨਹੀਂ ਲੱਗਦਾ ਕਿਹੜਾ ਆਪਣਾ ਬਗਾਨਾ ਕਿਹੜਾ ਏ ਨਹੀਂ ਪਤਾ ਆਪਦਾ ਭਰਾ ਦੁਸ਼ਮਣ ਵਾਲਾ ਕੰਮ ਕਰ ਜੇ ਕੋਈ ਗੈਰ ਭਰਾਵਾਂ ਨਾਲੋਂ ਵੀ ਵੱਧ ਨਿਕਲ ਜੇ ਇਸ ਸਮੇਂ 'ਚ ਤਾਂ ਆ ਕੇ ਪੁਰਾਣੀਆਂ ਅਖੌਤਾਂ ਦੇ ਅਰਥ ਵੀ ਸਾਰੇ ਉਲਟ ਹੋ ਗਏ ਸਲੇ ਬਸ ਰੱਬ ਭਲੀ ਕਰੇ ਬਾਬੇ ਨੇ ਕਿਲੋਮੀਟਰ ਜਿੱਡਾ ਲੰਬਾ ਸਾਹ ਲਿਆ ਸੀ ਜਿਵੇਂ ਉਹ ਸਾਰੇ ਰਿਸ਼ਤਿਆਂ ਦੀ ਕੜਤਨ ਨੂੰ ਆਪਣੇ ਅੰਦਰ ਭਰ ਕੇ ਖਤਮ ਕਰਨੀ ਚਾਹੁੰਦਾ ਹੋਵੇ ਹਾਂ ਬਾਬਾ ਤੇਰੀ ਗੱਲ ਸੋਹਣਾ ਆਨੇ ਸੱਚ ਨਿਕਲੀ ਇਹ ਬੋਲ ਮੇਰੇ ਅੰਦਰੋਂ ਉੱਠੇ ਤੇ ਫਿਰ ਅੰਦਰ ਹੀ ਜ਼ਬਤ ਹੋ ਗਏ ਮੈਂ ਬਾਬੇ ਅਮਰੂ ਦੇ ਘਰ ਵੱਲ ਵੇਖਦਾ ਅੱਗੇ ਤੁਰ ਪੈਂਦਾ ਹਾਂ ਪਰਾਂ ਫੰਮਣ ਕੇ ਡੇਰੇ ਵੱਲੋਂ ਆਏ ਦੋ ਕੁੱਤੇ ਮੈਨੂੰ ਭੌਂਕਣ ਲੱਗਦੇ ਹਨ ਪਰ ਮੈਂ ਉਹਨਾਂ ਤੋਂ ਬੇ ਧਿਆਨਾ ਤੁਰਿਆ ਜਾ ਰਿਹਾ ਹਾਂ ਅੱਗੇ ਜੀਟੀ ਰੋਡ ਤੇ ਵਾਨਾਂ ਦੀਆਂ ਲਾਈਟਾਂ ਉਹਨਾਂ ਦੀ ਗੂੰਜ ਦੇ ਨਾਲ-ਨਾਲ ਭੱਜੀਆਂ ਜਾ ਰਹੀਆਂ ਹਨ ਮੈਂ ਸੜਕ ਤੇ ਆ ਗਿਆ ਹਾਂ ਸਾਹਮਣੇ ਆ ਰਹੇ ਟਰਾਲੇ ਦੀ ਗੂੰਜ ਸੁਣ ਕੇ ਰੁਕ ਜਾਂਦਾ ਹਾਂ ਉਹ ਖੋਰੂ ਪੌਂਦਾ ਦਿਓ ਵਾਂਗ ਧਰਤੀ ਹਿਲਾਉਂਦਾ ਲੰਘ ਜਾਂਦਾ ਹੈ ਉਸ ਦੇ ਲੰਘਣ ਬਾਅਦ ਧਰਤੀ ਮੁੜ ਸ਼ਾਂਤ ਹੋ ਜਾਂਦੀ ਹੈ ਜਿਵੇਂ ਪੁਛਾਲ ਛਟਕੇ ਦੇ ਕੇ ਲੰਘ ਗਿਆ ਹੋਵੇ ਮੈਂ ਆਲੇ-ਦਾਲੇ ਵੇਖਦਾ ਸੜਕ ਪਾਰ ਕਰ ਜਾਂਦਾ ਹਾਂ ਮੈਂ ਆਪਣੇ ਖੇਤ ਨੂੰ ਜਾਂਦੀ ਪਹੀ ਪੈ ਗਿਆ ਹਾਂ ਜੀਰੀਆਂ ਚੋਂ ਪਰਦਾ ਮਾਰ ਰਹੀ ਐ ਖੇਤਾਂ ਵਿੱਚ ਕੋਠਿਆਂ ਤੇ ਲੱਗੇ ਬੱਲਬ ਪਟਬੀਜਣਿਆਂ ਵਾਂਗ ਚਮਕ ਰਹੇ ਹਨ ਜਿਉਂ-ਜਿਉਂ ਮੈਂ ਅੱਗੇ ਵੱਧ ਰਿਹਾ ਹਾਂ ਸੜਕ ਤੇ ਚੱਲਦੇ ਵਾਹਨਾਂ ਦੀ ਆਵਾਜ਼ ਕਿਸੇ ਦੇ ਮੂੰਹ ਤੇ ਹੱਥ ਰੱਖ ਦੇਣ ਵਾਂਗ ਡੂੰਗੀ ਹੁੰਦੀ ਜਾਂਦੀ ਐ ਮੈਂ ਟਾਈਮ ਵੇਖਦਾ ਹਾਂ 1 ਵਜਣ ਵਾਲਾ ਹੈ 2 ਵਜੇ ਖੇਤਾਂ ਵਾਲੀ ਲਾਈਟ ਨੇ ਚੱਲੀ ਜਾਣਾ ਹੈ ਮੱਖਣ 1 ਵਜੇ ਕਿਸੇ ਕਿਾਰੇ ਵਿੱਚ ਨੱਕਾ ਕਰਕੇ ਪੈ ਜਾਵੇਗਾ ਤੇ ਫਿਰ ਸਵੇਰੇ ਉੱਠ ਕੇ ਘਰ ਨੂੰ ਜਾਵੇਗਾ ਜਾਵੇਗਾ ਨਹੀਂ ਜਾਂਦਾ ਹੁੰਦਾ ਸੀ ਪਰ ਹੁਣ ਨਹੀਂ ਜਾਵੇਗਾ ਮੈਂ ਕੁਝ ਸਮਾਂ ਅਜੇ ਹੋਰ ਲੰਘ ਜਾਣ ਲਈ ਪੱਕੇ ਖਾਲ ਦੀ ਪੁਲੀ ਤੇ ਬੈਠ ਜਾਂਦਾ ਹਾਂ ਤੇ ਉਸ ਦੀ ਮੌਤ ਦੀਆਂ ਘੜੀਆਂ ਗਿਣਨ ਲੱਗਦਾ ਹਾਂ ਮੱਖਣ ਹੁਣ ਤੱਕ ਮੇਰੇ ਉੱਤੇ ਚੜਦਾ ਆਇਆ ਸੀ ਘਰ ਦੀ ਵੰਡ ਵੇਲੇ ਮੂੰਹ ਪਿਆ ਫਿਰ ਟਰੈਕਟਰ ਦੀ ਵੰਡ ਵੇਲੇ ਤਿੰਗੜ ਕੇ ਖੜ ਗਿਆ ਮੈਂ ਚਲੋ ਭਰਾ ਐ ਸਮਝ ਕੇ ਉਹ ਵੀ ਛੱਡ ਦਿੱਤਾ ਫਿਰ ਜ਼ਮੀਨ ਵੀ ਅੱਧ ਦੀ ਵੰਡਾ ਲਈ ਅਖੇ ਮੈਂ ਤਾਂ ਬਾਪੂ ਹੋਰਾਂ ਨੂੰ ਅੱਧੇ ਕਿल्ले ਦਾ ਠੇਕਾ ਦੇ ਦਿਆ ਕਰੂੰ ਦੋ ਸਾਲ ਦਿੱਤਾ ਤੇ ਠੇਕਾ ਵੀ ਬੰਦ ਕਹਿੰਦਾ ਜਿੱਧਰ ਕੰਮ ਕਰਦੇ ਨੇ ਉਧਰ ਹੀ ਰੋਟੀ ਖਾਣ ਮੈਂ ਫੇਰ ਮਨ ਸਮਝਾ ਲਿਆ ਜੇ ਉਹ ਕਪੁੱਤ ਬਣ ਗਿਆ ਤਾਂ ਮੈਂ ਨਹੀਂ ਬਣਦਾ ਮੈਂ ਕਰੂੰ ਸਾਰਾ ਖਰਚਾ ਮਾਂ-ਬਾਪ ਦਾ ਕੋਈ ਸਾਈਕਲ ਵਾਲਾ ਮੇਰੇ ਕੋਲੋਂ ਦੀ ਲੰਘਣ ਲੱਗਦਾ ਹੈ ਤਾਂ ਮੈਂ ਨੀਵੀਂ ਪਾ ਲੰਦਾ ਹਾਂ ਤਾਂ ਕਿ ਮੈਨੂੰ ਪਹਿਚਾਨ ਨਾ ਲੇ ਉਸ ਦੀ ਮੌਤ ਤੋਂ ਬਾਅਦ ਤਾਂ ਮੈਂ ਖੁਦ ਹੀ ਪਰਤਖ ਹੋ ਜਾਣਾ ਹੈ ਮੈਂ ਫੇਰ ਸਮਾਂ ਦੇਖਦਾ ਹਾਂ ਇੱਕ ਤੋਂ ਟੱਪ ਗਿਆ ਹੈ ਮੈਂ ਉੱਠ ਕੇ ਤੁਰ ਪੈਂਦਾ ਹਾਂ ਵੱਡੀ ਪਹੀ ਤੋਂ ਸਾਡੇ ਖੇਤ ਨੂੰ ਮੁੜਦੀ ਪਹੀ ਮੁੜ ਜਾਂਦਾ ਹਾਂ ਅੱਗੇ ਸਾਡੀ ਜ਼ਮੀਨ ਹੈ ਪੂਰਾ 6 ਕਿੱਲਿਆਂ ਦਾ ਟੱਕ ਮੈਂ ਜੀਰੀ ਤੇ ਨਿਗਾ ਮਾਰਦਾ ਹਾਂ ਮੇਰੇ 2 ਕਿੱਲਿਆਂ ਦੀ ਜੀਰੀ ਮੇਰੇ ਵਾਂਗ ਹੀ ਦੱਬੂ ਜਿਹੀ ਹੋਈ ਖੜੀ ਐ ਉਸ ਤੇ 4 ਕਿੱਲਿਆਂ ਚ ਖੜੀ ਫਸਲ ਮੇਰੀ ਫਸਲ ਤੋਂ ਦੁੱਗਣੀ ਮੱਲਲੀ ਹੋਈ ਐ ਜਿਵੇਂ ਉਹ ਵੀ ਮੱਖਣ ਵਾਂਗ ਹੰਕਾਰੀ ਹੋਵੇ ਮੇਰੀ ਫਸਲ ਦੇ ਉੱਪਰੋਂ ਦੀ ਪੈ ਜਾਣਾ ਚਾਹੁੰਦੀ ਹੋਵੇ ਮੈਂ ਉਧਰੋਂ ਧਿਆਨ ਮੋੜਦਾ ਵੱਟ ਪੈ ਕੇ ਕੋਠੇ ਕੋਲ ਚੱਲਾ ਜਾਂਦਾ ਹਾਂ ਸਾਹਮਣੇ ਮੰंजे ਤੇ ਉਹ ਪਿਆ ਹੈ ਕਦੇ ਬਾਪੂ ਦੀ লাশ ਵੀ ਇੱਥੇ ਹੀ ਪਈ ਸੀ ਜਦੋਂ ਬਾਪੂ ਰਾਤੀ ਜੀਰੀ ਚ ਪਾਣੀ ਪਾਉਣ ਗਿਆ ਸਵੇਰੇ ਮੁੜ ਕੇ ਨਾ ਆਇਆ ਤਾਂ ਮੈਂ ਸਾਈਕਲ ਲੈ ਕੇ ਉਸ ਨੂੰ ਵੇਖਣ ਚਲਾ ਗਿਆ ਸੀ ਧੁੱਪ ਚੜੀ ਪਈ ਸੀ ਪਰ ਬਾਪੂ ਹਜੇ ਵੀ ਮੱਛਰਦਾਨੀ ਵਿੱਚ ਇਸ ਤਰ੍ਹਾਂ ਪਿਆ ਸੀ ਜਿਵੇਂ ਉਸ ਲਈ ਹਜੇ ਅੱਧੀ ਰਾਤ ਹੋਵੇ ਮੈਂ ਨੇੜੇ ਜਾ ਕੇ ਵੇਖਿਆ ਬਾਪੂ ਦਾ ਚਿਹਰਾ ਮੈਨੂੰ ਬੜਾ ਡਰਾਵਣਾ ਲੱਗਿਆ ਇੱਕ ਡਰ ਮੇਰੇ ਸਾਰੇ ਸਰੀਰ ਵਿੱਚ ਜ਼ਹਿਰ ਵਾਂਗ ਫੈਲ ਗਿਆ ਮੈਂ ਮੱਛਰਦਾਨੀ ਲਾ ਕੇ ਬਾਪੂ ਨੂੰ ਹਿਲਾਇਆ ਪਰ ਉਹ ਤਾਂ ਮੇਰੀ ਚੀਕ ਨਿਕਲ ਗਈ ਮੈਨੂੰ ਉੱਚੀ ਉੱਚੀ ਰੋਂਦਾ ਵੇਖ ਕੇ ਬਾਬੇ ਅਮਰੂ ਦਾ ਮੁੰਡਾ ਜਮੇਰ ਮੇਰੇ ਕੋਲ ਆਇਆ ਪਾਣਾ ਵਰਤਿਆ ਪਿਆ ਸੀ ਉਸਨੇ ਹੀ ਮੈਥੋਂ ਮੋਬਾਈਲ ਲੈ ਕੇ ਮੱਖਣ ਨੂੰ ਫੋਨ ਕੀਤਾ ਉਹ ਕਈ ਬੰਦਿਆਂ ਨੂੰ ਨਾਲ ਲੈ ਆਇਆ লাশ ਕਰ ਲਿਆਂਦੀ ਗਈ ਹੁਣ ਮਿੱਟੀ ਰੋਲਣ ਨਾਲ ਕੀ ਬਣੂਗਾ ਤਾਇਆ ਆਪਾਂ ਨੂੰ ਸਭ ਦਿੱਸੀ ਤਾਂ ਜਾਂਦਾ ਜਦੋਂ ਬਾਪੂ ਦੀ লাশ ਨੂੰ ਡਾਕਟਰ ਦੇ ਲੈ ਕੇ ਜਾਣ ਦੀ ਗੱਲ ਤੁਰੀ ਤਾਂ ਵੱਡੇ ਨੇ ਅੱਖਾਂ ਪੁੰਜਦੇ ਆ ਕੱਗ ਜਿਹੀ ਆਵਾਜ਼ ਵਿੱਚ ਨੰਨਾ ਮਾਰ ਦਿੱਤਾ ਸੀ ਬਾਪੂ ਦੀ লাশ ਨੂੰ ਤਾਂ ਖਪਾ ਦਿੱਤਾ ਸੀ ਪਰ ਲੋਕਾਂ ਦੇ ਮਨਾਂ ਅੰਦਰਲੇ ਸਵਾਲ ਉਹਨਾਂ ਅੰਦਰ ਨਾ ਖੱਪੇ ਥੋੜੇ ਜੇ ਦਿਨਾਂ ਬਾਅਦ ਗੱਲ ਦੀ ਭਾਫ਼ ਨਿਕਲਣ ਲੱਗ ਪਈ ਸੀ ਜਿਸ ਦਾ ਸਾਰਾ ਸ਼ੱਕ ਮੱਖਣ ਵੱਲ ਜਾਂਦਾ ਸੀ ਲੋਕ ਗੱਲਾਂ ਕਰਦੇ ਸੀ লাশ ਦੇ ਗਲ ਉੱਪਰ ਨੀਲ ਪਏ ਹੋਏ ਸਨ ਅੱਖਾਂ ਬਾਹਰ ਨੂੰ ਨਿਕਲੀਆਂ ਸਨ ਕਿਸ ਨੇ ਬਾਪੂ ਨੂੰ ਗਲ ਗੁੱਠਾ ਦਿੱਤਾ ਸੀ ਸਿੰਦਰ ਮੱਜਵੀ ਨੇ ਤਾਂ ਉਸ ਰਾਤ ਮੱਖਣ ਨੂੰ ਖੇਤ ਵੱਲ ਜਾਂਦਿਆਂ ਵੀ ਵੇਖ ਲਿਆ ਸੀ ਲੋਕਾਂ ਦੀਆਂ ਇਹਨਾਂ ਗੱਲਾਂ ਨੇ ਮੈਨੂੰ ਸੋਚਣ ਲਾ ਦਿੱਤਾ ਸੀ ਪਹਿਲਾਂ ਤਾਂ ਮੈਨੂੰ ਅਜਿਹਾ ਸੋਚਣ ਦੀ ਸੁਰਤੀ ਨਹੀਂ ਸੀ ਪਰ ਲੋਕਾਂ ਦੀਆਂ ਅਜੀਬ ਅਜੀਬ ਗੱਲਾਂ ਨੇ ਮੇਰੇ ਅੰਦਰ ਕਈ ਸਵਾਲ ਉਠਾ ਦਿੱਤੇ ਸਨ ਜਿਨ੍ਹਾਂ ਦੀ ਸ਼ੱਕ ਦੀ ਸੂਈ ਮੱਖਣ ਉੱਪਰ ਹੀ ਜਾ ਟਿਕਦੀ ਸੀ ਉਸੇ ਰਾਤ ਮੈਂ ਪਸ਼ਾਬ ਕਰਨ ਉੱਠਿਆ ਸੀ ਤਾਂ ਮੈਨੂੰ ਮਾਂ ਤੇ ਮੱਖਣ ਦੀ ਕੁਸਰਮੁਸਰ ਸੁਣੀ ਸੀ ਤੇ ਫਿਰ ਉਹਨਾਂ ਦਾ ਬਾਹਰਲਾ ਬਾਰ ਵੀ ਖੜਕਿਆ ਸੀ ਇਸ ਸਭ ਵਿੱਚ ਮਾਂ ਵੀ ਸ਼ਾਮਲ ਸੀ ਸ਼ਰਾਬੀ ਬਾਪੂ ਕੋਲੋਂ ਕੁੱਟਖਾਣ ਤੋਂ ਬਾਅਦ ਮਾਂ ਜਦ ਵੀ ਬਾਪੂ ਨੂੰ ਗਾਲ੍ਹ ਦਿੰਦੀ ਤਾਂ ਉਹ ਆਪਣੀ ਇਸ ਭੈੜੀ ਨੀਅਤ ਵੱਲ ਸੰਕੇਤ ਜ਼ਰੂਰ ਕਰ ਜਾਂਦੀ ਸੀ ਟੱਠਿਆ ਮੈਂ ਤਾਂ ਕਹਿੰਨੀ ਆ ਤੂੰ ਪਿਆ ਹੀ ਰਹਿ ਜੇ ਜੇ ਤੂੰ ਮਰਜੇ ਮੈਂ ਸ਼ੁਕਰ ਮਨਾਵਾ ਤੇਰੇ ਬਿਨਾ ਕੋਈ ਮੇਰਾ ਦੇਸ਼ ਸੁੰਨਾ ਨਹੀਂ ਹੁੰਦਾ ਜਿਹੜੀਆਂ ਰੰਡੀਆਂ ਨੇ ਵਧੀਆ ਆਵਦੀ ਨੀਂਦ ਸੌਂਦੀਆਂ ਨੇ ਆਵਦੀ ਉੱਠਦੀਆਂ ਨੇ ਕਦੇ ਕਦੇ ਲੜਾਈ ਤੋਂ ਬਿਨਾ ਵੀ ਮਾਂ ਦੇ ਅੰਦਰਲੀ ਇੱਕ ਖਵਾਹਿਸ਼ ਬੁੱਲਾਂ ਤੇ ਆ ਜਾਂਦੀ ਸੀ ਉਹ ਕਿੰਨੇ ਕਿੰਨੇ ਧੇਰ ਪਿੰਡ ਦੀਆਂ ਰੰਡੀਆਂ ਤੀਵੀਆਂ ਦੇ ਸੁਖੀ ਜੀਵਨ ਦੀਆਂ ਗੱਲਾਂ ਕਰਦੀ ਰਹਿੰਦੀ ਹੁਣ ਮੈਨੂੰ ਲੱਗਦਾ ਹੈ ਬਾਪੂ ਨੇ ਵੀ ਆਪਣੀ ਮੌਤ ਦਾ ਰਾਹ ਆਪ ਹੀ ਤਿਆਰ ਕੀਤਾ ਸੀ ਬਾਪੂ ਬੜਾ ਜਿੱਦੀ ਸੀ ਜਿਹੜੀ ਗੱਲ ਕਹਿ ਦਿੰਦਾ ਕਰਕੇ ਵਿਖਾਉਂਦਾ ਉਹ ਜਦ ਵੀ ਮੱਖਣ ਨਾਲ ਲੜਦਾ ਤਾਂ ਇਹ ਸੁਣਾਈ ਜ਼ਰੂਰ ਕਰਦਾ ਸੀ ਮੈਂ ਆਵਦੇ ਮਰਨ ਤੋਂ ਪਹਿਲਾਂ ਤੈਨੂੰ ਮੰਗਣ ਜ਼ਰੂਰ ਲਾ ਕੇ ਜਾਵਾਂ ਦੇਖਦਾ ਜਾਈਂ ਤੂੰ ਜੇ ਨਾ ਮੰਗਣ ਲਾ ਕੇ ਗਿਆ ਅੱਖਾਂ 'ਚ ਹੱਥ ਦੇ ਕੇ ਰੋਵੇਂਗਾ ਮੱਖਣ ਨੂੰ ਡਰ ਸੀ ਬਾਪੂ ਜ਼ਮੀਨ ਉਸ ਨੂੰ ਨਹੀਂ ਦੇਵੇਗਾ ਉਸਨੇ ਮਨਚੇ ਡਰਪਾਲ ਰੱਖਿਆ ਸੀ ਬਾਪੂ ਸਾਰੀ ਜ਼ਮੀਨ ਮੇਰੇ ਨਾਂ ਲਿਖਵਾ ਕੇ ਜਾਵੇਗਾ ਮੈਂ ਉਸ ਦੇ ਇਸ ਡਰ ਨੂੰ ਕਿੰਨੀ ਵਾਰ ਕੱਢਣ ਦੀ ਕੋਸ਼ਿਸ਼ ਕੀਤੀ ਉਸ ਨੂੰ ਯਕੀਨ ਦਿਵਾਇਆ ਸੋਹਾਂ ਖਾਧੀਆਂ ਮੈਂ ਬਾਪੂ ਨੂੰ ਇਹ ਨਹੀਂ ਕਰਨ ਦੇਵਾਂਗਾ ਪਰ ਉਹ ਮੇਰੇ ਯਕੀਨ ਤੇ ਵੀ ਨਾ ਖੜਿਆ ਬਾਪੂ ਦੀ ਮੌਤ ਤੋਂ ਕੁਝ ਦਿਨ ਪਹਿਲਾਂ ਮੈਂ ਮਾਂ ਅਤੇ ਮੱਖਣ ਨੂੰ ਕਿੰਨੀ ਵਾਰ ਕੁਸਰਮੁਸਰ ਕਰਦੇ ਸੁਣਿਆ ਸੀ ਜਿਵੇਂ ਉਹ ਕੋਈ ਗੁੱਜੀਆਂ ਸਕੀਮਾਂ ਬਣਾ ਰਹੇ ਹੁਣ ਪਰ ਉਦੋਂ ਮੇਰੇ ਇਹ ਗੱਲ ਚਿੱਤ ਚਿੱਤੇ ਵੀ ਨਹੀਂ ਸੀ ਹੁਣ ਮੈਨੂੰ ਸਾਹਮਣੇ ਮੌਤ ਵੇਖਦਾ ਬਾਪੂ ਦਾ ਉਹ ਚਿਹਰਾ ਮੁਰਦ ਦਿਸਣ ਲੱਗ ਪਿਆ ਹੈ ਬਾਪੂ ਦਾ ਪੀਲਾ ਪਿਆ ਚਿਹਰਾ ਤਰਲੇ ਲੈਂਦੀਆਂ ਅੱਖਾਂ ਮੈਨੂੰ ਦਿਸ ਰਿਹਾ ਹੈ ਮੱਖਣ ਨੇ ਬਾਪੂ ਦੇ ਸਭ ਤਰਲਿਆਂ ਨੂੰ ਪੈਰਾਂ ਹੇਠ ਮਸਲ ਕੇ ਬਾਪੂ ਦੇ ਗਲੇ ਤੇ ਪਕੜ ਹੋਰ ਮਜ਼ਬੂਤ ਕਰ ਲਈ ਹੈ ਬਾਪੂ ਲੱਤਾਂ ਬਾਹਾਂ ਮਾਰਦਾ ਹੈ ਦੇਹ ਤੋੜਦਾ ਹੈ ਤੇ ਫਿਰ ਸ਼ਾਂਤ ਹੋ ਜਾਂਦਾ ਹੈ ਮੱਖਣ ਹੱਸ ਰਿਹਾ ਹੈ ਉਸ ਦੇ ਇਸ ਹਾਸੇ ਵਿੱਚ ਮਾਂ ਵੀ ਸ਼ਾਮਲ ਹੋ ਜਾਂਦੀ ਹੈ ਤੇ ਫਿਰ ਉਸਦੀ ਪਤਨੀ ਵੀ ਹੱਸਦਿਆਂ ਉਹਨਾਂ ਮੈਨੂੰ ਸਾਹਮਣੇ ਖੜਾ ਵੇਖ ਲਿਆ ਹੈ ਉਹਨਾਂ ਦੇ ਹੱਸਦੇ ਚਿਹਰੇ ਗੰਭੀਰ ਹੋ ਗਏ ਹਨ ਉਹ ਤਿੰਨੇ ਆਪਸ ਵਿੱਚ ਨਜ਼ਰਾਂ ਮਿਲਾਉਂਦੇ ਮੇਰੇ ਵੱਲ ਵਧਣ ਲੱਗਦੇ ਹਨ ਤੇ ਸਾਹਮਣੇ ਟਾਲੀ ਤੋਂ ਕੋਈ ਜਾਨਵਰ ਚਿਰ ਚਿਰ ਕਰਕੇ ਉੱਡ ਜਾਂਦਾ ਹੈ ਮੇਰੀ ਸੁਰਤ ਪਰਤੀ ਹੈ ਮੈਂ ਕੋਠੇ ਕੋਲ ਖੜਾ ਮੱਖਣ ਨੂੰ ਵੇਖ ਰਿਹਾ ਹਾਂ ਉਹ ਡਰਾਉਣੇ ਘਰਾੜੇ ਮਾਰ ਰਿਹਾ ਹੈ ਜਿਵੇਂ ਕੋਈ ਬਾਤਾਂ ਵਿੱਚ ਲਾਦਿਓ ਬੰਦਿਆਂ ਦਾ ਖੂਨ ਪੀ ਕੇ ਰੱਜ ਕੇ ਡ ਘਾਰਾ ਮਾਰਦਾ ਹੈ ਮੈਂ ਕਿਰਚ ਆਪਣੇ ਹੱਥ ਵਿੱਚ ਘੁੱਟ ਲੰਦਾ ਹਾਂ ਇੱਕ ਸੇਕ ਮੇਰੇ ਪੈਰਾਂ ਥੱਲੋਂ ਚੜਦਾ ਸਿਰ ਤੱਕ ਫੈਲ ਗਿਆ ਹੈ ਮੈਨੂੰ ਮਹਿਸੂਸ ਹੁੰਦਾ ਜਿਵੇਂ ਮੇਰੇ ਅੰਗਾਂ ਵਿੱਚ ਦੁੱਗਣੀ ਤਾਕਤ ਭਰਦੀ ਜਾ ਰਹੀ ਹੋਵੇ ਮੈਂ ਹੌਲੀ-ਹੌਲੀ ਪੈਰ ਪੁੱਟਦਾ ਉਸਤੇ ਮੰਝੇ ਵੱਲ ਵਧਣ ਲੱਗਦਾ ਹਾਂ ਮੈਂ ਉਸਦੇ ਮੰਝੇ ਦੇ ਬਰਾਬਰ ਜਾ ਖੜਿਆ ਹਾਂ ਉਹ ਮੇਰੀ ਰਾਤਾਂ ਦੀ ਨੀਂਦ ਦਿਨ ਦਾ ਚੈਨ ਖੋ ਕੇ ਆਪ ਬੇਫਿਕਰ ਹੋਇਆ ਸੁੱਤਾ ਪਿਆ ਹੈ ਉਸਨੂੰ ਇਸ ਤਰ੍ਹਾਂ ਪਿਆ ਵੇਖ ਕੇ ਮੈਨੂੰ ਹੋਰ ਕਰੋਧ ਚੜ ਜਾਂਦਾ ਹੈ ਮੇਰਾ ਦਿਲ ਤੇਜ਼ ਤੇਜ਼ ਧੜਕਣ ਲੱਗ ਪਿਆ ਹੈ। ਬਸ ਅੱਜ ਸਭ ਹਿਸਾਬ ਬਰਾਬਰ ਕਰਨ ਦਾ ਮੌਕਾ ਹੈ। ਜੇ ਇਹ ਮੌਕਾ ਖੁੰਝ ਗਿਆ ਤਾਂ ਮੈਂ ਆਪਣੇ ਸਰੀਰ 'ਚ ਐਨੀ ਸ਼ਕਤੀ ਭਰ ਲੈਣੀ ਚਾਹੁੰਦਾ ਹਾਂ ਕਿ ਉਸ ਨੂੰ ਜਾਗਣ ਦਾ ਮੌਕਾ ਵੀ ਨਾ ਮਿਲੇ। ਉਹ ਜਾਗਣ ਤੋਂ ਪਹਿਲਾਂ ਹੀ ਸਦਾ ਦੀ ਨੀਂਦ ਸੌ ਜਾਵੇ। ਮੈਂ ਮੰجهه ਦੇ ਹੋਰ ਨੇੜੇ ਹੋ ਗਿਆ ਹਾਂ। ਬਿਜਲੀ ਦੀ ਤੇਜ਼ੀ ਜਿੰਨੀ ਛੇਤੀ ਮੈਂ ਮੱਛਰਦਾਨੀ ਦਾ ਲੜ ਚੁੱਕਦਾ ਹਾਂ ਤੇ ਪਲਾਂ ਛਿਣਾ ਵਿੱਚ ਹੀ 1 2 3 4 5 ਪਤਾ ਨਹੀਂ ਕਿੰਨੇ ਵਾਰ ਮੈਂ ਉਸ ਉੱਪਰ ਕਰ ਦਿੰਦਾ ਹਾਂ ਮੈਂ ਵਾਰ ਇੰਨੀ ਤੇਜ਼ੀ ਨਾਲ ਕਰਦਾ ਹਾਂ ਕਿ ਮੈਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਿਆ ਕਿ ਉਸਨੇ ਜਾਗ ਕੇ ਮੇਰਾ ਵਿਰੋਧ ਕੀਤਾ ਸੀ ਜਾਂ ਨਾ ਜਦੋਂ ਮੇਰੀ ਸੁਰਤ ਪਰਤ ਦੀ ਹੈ ਉਹ ਮੰਜੇ ਵਿੱਚ ਮਿੱਟੀ ਬਣਿਆ ਪਿਆ ਹੈ ਮੈਂ ਜੇਤੂ ਅੰਦਾਜ਼ ਵਿੱਚ ਬਾਹਾਂ ਉੱਪਰ ਚੁੱਕਦਾ ਹਾਂ ਆਪਣੇ ਖੇਤ ਦੀ ਮਿੱਟੀ ਨੂੰ ਚੁੰਮਦਾ ਹਾਂ ਖੇਤ ਉੱਪਰ ਦੀ ਕਿਹੜਾ ਦਿਨ ਦਾ ਹਾਂ ਮੈਨੂੰ ਲੱਗਦਾ ਹੈ ਜਿਵੇਂ ਮੇਰੀ ਫਸਲ ਉਸ ਦੀ ਫਸਲ ਨਾਲੋਂ ਅਜਰਾਤ ਵਿੱਚ ਹੀ ਦੁੱਗਣਾ ਕਦ ਕੱਢ ਗਈ ਹੋਵੇ ਮੈਨੂੰ ਸੁਣਾਈ ਦਿੰਦਾ ਹੈ ਜਿਵੇਂ ਪਿੰਡ ਵਾਲੇ ਕਹਿ ਰਹੇ ਹੁਣ ਵਧੀਆ ਕੀਤਾ ਇਸ ਪਾਪੇ ਨਾਲ ਤਾਂ ਐਂ ਹੋਣੀ ਚਾਹੀਦੀ ਸੀ ਜਿਵੇਂ ਮੈਂ ਮੇਰੀ ਪਤਨੀ ਅੱਗੇ ਗਿੱਠ ਉੱਚਾ ਹੋ ਗਿਆ ਹਵਾਂ ਉਹ ਮੈਨੂੰ ਥਾਪੀ ਦਿੰਦੀ ਕਹਿ ਰਹੀ ਹੈ ਵਾਹ ਵੇ ਅਣਖੀਆ ਮੈਂ ਪਿੰਡ ਨੂੰ ਤੇਜ਼ ਕਦਮੇ ਤੁਰ ਪਿਆ ਹਾਂ ਪਰ ਹੈ ਏ ਕੀ ਹੌਲੀ ਹੌਲੀ ਮੇਰੀ ਚਾਲ ਕੱਟਦੀ ਜਾਂਦੀ ਹੈ ਮੇਰੇ ਅੰਦਰ ਕੁਝ ਖੁੱਸਣ ਲੱਗਦਾ ਹੈ ਜਿਵੇਂ ਮੈਂ ਆਪਣਾ ਆਪਾ ਕਿਤੇ ਪਿੱਛੇ ਛੱਡ ਆਇਆ ਹੋਵਾਂ ਅੰਦਰ ਸੁਨਾਮੇ ਉੱਠਣ ਵਾਂਗ ਉਥਲ-ਪੁਥਲ ਮਚ ਪਈ ਹੈ। ਮੈਨੂੰ ਅੱਗੇ ਕਦਮ ਪੁੱਟਣਾ ਔਖਾ ਹੋ ਗਿਆ ਹੈ। ਜਿਵੇਂ ਮੇਰੇ ਪੈਰ ਸੁੱਜ ਕੇ ਤੁਰਨੋ ਜਵਾਬ ਦੇ ਗਏ ਹੁਣ। ਮੈਂ ਕੁਝ ਧੀਰ ਖੜ੍ਹਾ ਸੋਚਦਾ ਰਹਿੰਦਾ ਹਾਂ। ਫਿਰ ਅਚਾਨਕ ਸਿਰ ਮੁਦ ਪਿੱਛੇ ਨੂੰ ਭੱਜ ਲੈਂਦਾ ਹਾਂ। ਕੋਠੇ ਕੋਲ ਜਾਂਦਿਆਂ ਹੀ ਮੈਂ ਭਰਾ ਦੀ ਮੱਛਰਦਾਨੇ ਪੁੱਟ ਕੇ ਪਰਾਂ ਵਹਾ ਮਾਰਦਾ ਹਾਂ। ਉਸ ਦੇ ਖੂਨ ਨਾਲ ਲੱਥਪੱਥ ਹੋਈ ਦੇਹ ਨੂੰ ਚਿੰਬੜ ਜਾਂਦਾ ਹਾਂ ਟਿੱਕੀ ਰਾਤ ਵਿੱਚ ਮੇਰੀਆਂ ਤਾਹਾਂ ਦੂਰ ਦੂਰ ਤੱਕ ਸੁਣਾਈ ਦੇ ਰਹੀਆਂ ਹਨ